ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਜਿਨ੍ਹਾਂ ਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ, ਵੀਡੀਓ ਨੂੰ ਕਰੋ ਲਾਈਕ ਤੇ ਕਮੈਂਟ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਰੇ ਅੱਜ ਮੈਂ ਦੁੱਧ ਪਾ ਕੇ ਆਇਆ ਸੀਗਾ, ਕਹਿੰਦੇ ਆ ਜਾ ਤੇਰੇ ਨਾਲ ਰੇਹ ਸਟਾਵਾਂਗੇ ਬਾਈ। ਦੇਖ ਮੈਂ ਰੇਹ 'ਚ ਮਿਰਚਾਂ ਮੁਰਚਾਂ ਜੀਆਂ ਰਲਾ ਲੀਆਂ, ਦਸ ਬੋਰੀਆਂ ਲਦਾਤੀਆਂ ਬਾਈ। ਹੁਣ ਦੁਪਹਿਰ ਦੇ ਬਾਰਾਂ ਵਜੇ ਹੋਏ ਨੇ, ਆਪਾਂ ਚੱਲੇ ਵੀਰੇ ਫਸਾਤਾ ਇਹਨਾਂ ਨੇ, ਕਹਿੰਦੇ ਆਪ ਹੀ ਕੰਮ ਕਰ ਵੀਰੇ। ਦੇਖ ਇਹੋ ਜਿਹੇ ਨੇਗੇ ਬਾਈ, ਕੋਈ ਪੁੱਛ ਗਿੱਛ ਨਹੀਂ, ਕਹਿੰਦੇ ਸਾਤੋਂ ਨਹੀਂ ਸਿੱਟਿਆ ਜਾਂਦਾ ਬਾਈ। ਇਹੋ ਜਿਹੇ ਨੇ ਛੋਟੇ ਵੱਡੇ ਭਾਈ ਵੀਰੇ, ਸਾਰੇ ਰਲੇ ਹੋਏ ਨੇ ਇਹ।
ਆਹ ਫਸਾ ਲਿਆ ਵੀਰੇ ਯੂਟਿਊਬਰ KAILLA JATT, ਪਹਿਲਾਂ ਸਾਨੂੰ ਫਸਾਉਂਦਾ ਸੀ।
ਵੀਰੇ ਬਹੁਤ ਧੱਕਾ ਕਰਦੇ ਨੇ ਵੀਰੇ, ਦਸ ਬੋਰੀਆਂ ਮੰਗਾ ਕੇ ਹੁਣ ਆ ਚੱਲੇ ਘਰਾਂ ਨੂੰ, ਕਹਿੰਦੇ ਅਸੀਂ ਨਹੀਂ ਸਿੱਟਦੇ ਤੇਰੇ ਨਾਲ। ਦੁਪਹਿਰ ਦੇ ਬਾਰਾਂ ਵੱਜ ਗਏ ਬਾਈ, ਕਹਿੰਦੇ ਸਾਡਾ ਛੁੱਟੀ ਦਾ ਟਾਈਮ ਆ। ਦੇਖ ਇਹੋ ਜਿਹਾ ਧੱਕਾ ਕਰਦੇ, ਕਹਿੰਦੇ ਸਾਨੂੰ ਰੋਟੀ ਨਹੀਂ ਲਿਆਂਦੀ ਨਾ ਰੋਟੀ ਰੂਟੀ ਲੈ ਕੇ ਆਏ ਵੀਰੇ ਸਾਰਾ ਕੁਝ ਇਹਨਾਂ ਨੂੰ। ਦੇਖੋ ਵੀਰੇ ਜੱਟਾਂ ਦੀਆਂ ਗੱਡੀਆਂ ਬਾਣੀਆਂ ਘੁੰਮ ਘੁੰਮਦੇ ਨੇ ਨੋਵਾ 'ਚ। ਦੇਖੋ ਬੰਦੇ ਕਿੰਨੇ ਨੇ, ਗਿਣਿਓ, ਉਤਰਨਗੇ ਬਾਈ ਹੁਣ ਤੋਂ ਇੱਕ ਗਿਣਤੀ ਤੋਂ ਬਾਹਰ ਯਾਰਾਂ ਪਰ ਉਤਰੀ ਜਾਂਦੇ ਨੇ ਬਾਈ। ਕਿਉਂ ਮੰਨਦੇ ਹੋ ਨਾ ਨੋਵਾ ਗੱਡੀ ਨੂੰ ਬੰਦੇ ਵੱਧ ਬੈਠੇ ਆ, ਮੈਂ ਸਹੂਲਤਾਂ ਫੁੱਲ।